ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਇੱਕ ਬੂਥ ਦਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਬੱਚੇ ਬਰੌੜ ਗਏ ਹੋਏ ਆ ਜਿਨ੍ਹਾਂ ਦੀ ਫੈਮਲੀਆਂ ਨੇ ਐਫੀਡੇਵਿਟ ਦਿੱਤੇ ਹੈ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ 15-15 ਸਾਲ ਤੋਂ ਨਹੀਂ ਆਏ ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ ਇਹ ਐਫਿਡੇਵਿਟ ਹੈ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਬੰਦੇਾਂ ਦੇ ਜਿਹੜੇ ਮਰ ਗਏ ਜਿਵੇਂ ਕਟਾਈ ਹੈ ਫੈਮਿਲੀ ਇਸ ਨਾਲ ਖਣੀ ਹੈ ਤਾਂ ਜਿਹੜੇ ਐਨ ਆਰ ਆਈਸ ਬਾਹਰ ਹੈ ਉਹਨਾਂ ਦੇ ਐਫਿਡੇਵਿਟ ਨਾਲ ਲੱਗੇ ਹੋਏ ਆ ਪ੍ਰੈਜ਼ਾਈਡਿੰਗ ਅਫਸਰ ਦਾ ਐਫਿਡੇਵਿਟ ਲੱਗਾ ਹੋਇਆ ਮਿਲਦੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਹੈ ਵੀ ਇਹਨੂੰ ਡਿਕਲੇਅਰ ਨਾ ਕਰੋ ਮੇਦੀ ਜਿਹੜੀ ਵੋਟ ਹੈ ਸਾਡੀ ਫੈਮਿਲੀ ਦੀ ਵੋਟ ਸਿੰਦਰ ਸਿੰਘ ਸ਼ੈਲੀ ਨੂੰ ਪਈ ਸੀ ਪਰ ਮੇਰੇ ਸਸੂ ਜੀ ਦੀ ਡੈਥ ਹੋ ਗਈ ਹੈ 2 ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀ ਪਰ ਉਹਨਾਂ ਦੀ ਵੋਟ ਵੀ ਅ ਕੁੱਗਤੀ ਹੋਈ ਆ ਉਹਦੀ ਅਸੀਂ ਮੰਗ ਕਰਦੇ ਆ ਕਿ ਉਹ ਜਾਲੀ ਵੋਟ ਕਿਉਂ ਕੁੱਗਤੀ ਹੈ ਜਦ ਕਿ ਸਰ ਕੋ ਸਰਟੀਫਿਕੇਟ ਵੀ ਹੈਗਾ ਢਾਈ ਸੌ ਪਲਸ ਮਲਗੇ ਵੋਟ ਫੇਕ ਪੋਲਸ ਹੋਈਆਂ ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇਤੇ ਇਲੈਕਸ਼ਨ ਵਾਲੇ ਦਿਨ ਜਿਤਾਤਾ ਸਾਰੇ ਢੋਲ ਵੱਜ ਗਏ ਸਾਰੇ ਸੇਰੇ ਪੈ ਗਏ ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਦਾ ਹਰ ਗਏ ਤੇ ਉਸ ਟਾਈਮ ਇੰਨਾ ਕ ਜਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਟੀਐਨ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ ਤੂੰ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦੋ ਵੀ ਜਿਹਦਾ ਯੋਗ ਹੈ ਡੰਡਾਗਾ ਉਹਦਾ ਹੀ ਰਾਜ ਹੈਗਾ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕਰ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇੱਕ ਵੋਟ ਪਰ ਇਨੀ ਹੈ ਵੀ ਇੱਕ ਵੋਟ ਨਾਰਮਲ ਪਰੇ ਤੇ ਤਿੰਨ ਛੁੱਟੀਆਂ ਪੈਣ ਹੁਣ ਇਹ ਸਿਸਟਮ ਨੂੰ ਵੋਟ ਚੋਰ ਗੱਦੀ ਛੋੜਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੁੱਟੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਆ ਤੇ 130 ਬੰਦੇ ਹੈ ਇੱਕ ਬੂਥ ਚ ਜਿਹੜੇ ਮਾਰ ਗਏ ਹੋਏ ਹਨ ਰਾਏ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਯਾ ਇਲੈਕਸ਼ਨਸ ਵੇਲੇ ਸਿਗੇ ਹੀ ਨਹੀਂ ਉਹਨਾਂ ਦੀਆਂ ਵੋਟਾਂ ਪੈ ਗਈਆਂ ਸੋ ਇਹ ਜੀ ਝੁੱਠੀ ਵੋਟ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੁੱਠੀ ਵੋਟ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ ਕਿੰਨੀਆਂ ਝੁੱਠੀ ਵੋਟਾਂ ਪਈਆਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੁੱਠੀਆਂ ਵੋਟਾਂ ਗਿਣਤੀਆਂ ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ ਉਹਦੂ ਸਾਨੂੰ ਪਤਾ ਹੈ ਅਸੀਂ ਦੋਰ ਟੂ ਦੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਇਆ ਇੱਕ ਬੂਥ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਮਟ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮਰੇ ਬੰਦੇ ਦੀ ਵੋਟ ਕੱਟੇ ਕਿਉਂ ਹੋ ਜਾਂਦੀ ਇਹ ਇਹੀ ਤਾਂ ਸਿਸਟਮ ਹੈ ਮੈਂ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਬੀਰ ਜਾਇਆ ਜੋ ਸੁਣਨੋਂ ਤਿਆਰ ਹੀ ਨਹੀਂ ਐਸ ਡੀ ਐਮ ਜੇ ਤੁਹਾਨੂੰ ਸੀਐਮ ਦਾ ਨਾ ਖੋਫੀ ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅਮਰਚਾਰੀਸ ਕੰਮ ਕਰਨਾ ਸੀਗਾ ਇਹ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿੰਦੇ ਨਿਓ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਫਿਰ ਉਹ ਚੀਜ਼ਾਂ ਬੇਮਾਇਨੇ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੋਧ ਹੁੰਦੀ ਹੈ ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਉਹ ਉਹ ਕੀ ਚੀਜ਼ ਹੈ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਕਿ ਉਹਦੇ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆਇਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲੋ ਇਹ ਤੁਹਾਡੇ ਹੁਣ ਪਾਰਟੀਵਲਾਂ ਦੇ ਡਿਊਟੀ ਲੱਗੀਆਂ ਸਾਰੇ ਇਹ ਪਾਰਟੀਵਲ ਨੂੰ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇ ਆnde ਜਿਹੜੇ ਮਰ ਗਏ ਜਿਵੇਂ ਕਢਾਈਆਂ ਹੈ ਫੈਮਿਲੀ ਇਸ ਨਾਲ ਖੜੀ ਹੈ ਤਾਂ ਜਿਹੜੇ ਐਨ ਆਰ ਆਈਸ ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਆ ਪ੍ਰੈਜ਼ਾਈਡਿੰਗ ਆਫੀਸਰ ਦਾ ਐਫੀਡੇਵਿਟ ਲੱਗਾ ਹੋਏ ਮਿਲਦੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ ਫਿਰ ਇਹੰਜ ਤਾਂ ਫਿਰ ਇਹ ਸਾਨੂੰ ਕਦੇ ਬੰਨ ਨਹੀਂ ਦੇਣਗੇ ਮੈਮ ਲੋਕਤੰਤਰ ਕਿੱਥੇ ਰ ਆ ਗਿਆ ਬਈ ਨਹੀਂ ਖਤਮ ਹੋ ਗਿਆ ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ ਅਸੀਂ ਆਪਣੇ ਸਾਈਨ ਕਰਕੇ ਅਰਖਾਟ ਨੰਬਰ ਲਾ ਕੇ ਵੋਟ ਪਾਵਾਂਗੇ ਸਾਡੇ ਗੱਲੇ ਚੋਂ ਕੱਢ ਲਓ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡਵਟ ਮੰਗੇ ਸੀ ਫਿਰ ਵੀ ਐਫੀਡਵਟ ਉਸ ਤੋਂ ਬਾਅਦ ਦੇਖਣੇ ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮਹੀਮ ਚਲਾਈ ਹੈ ਕੱਲ੍ਹ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਈ ਹੈ ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਪੌਂ ਜਾਂ ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ ਹੈ ਸਿਸਟਮ ਕਿਵੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ਈਵੀਐਮ ਮਸ਼ੀਨ ਗਲਤ ਹੈ ਇਹਨੂੰ ਛੱਡੋ ਦੇਖੋ ਮੈਂ ਮਤਲਬ ਅਭੀ ਇਹ ਅਗੀ ਸਕਾਰ ਆਮ ਪਾਲ ਦੇ ਤੇ ਜਿੱਤਿਆ ਕੌਂਸਲਰ ਕਾਲੀਦਾਲ ਦਾ ਸੀ ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਪੁੰਜੇ ਸੀ ਹੁਣ ਉਹਨੂੰ ਕਿਵੇਂ ਜਿਤਾ ਲੈਂਦੇ ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ ਦੇਖੋ ਬੂਤ ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰੀਆਂ ਦੀ ਉਹ ਤਾਂ ਪਾਤੀਆਂ ਹੈ ਨਾ ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ ਹੋਰ ਕਿੰਨੀਆਂ ਹੋਰ ਲੈ ਕੇ ਆਂਦੇ ਉਹਦੇ ਨਾਲ ਵੀ ਨਹੀਂ ਅਸੀਂ ਜਿੱਤ ਰਿਹਾ ਫਿਰ ਉਹਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿਛੇ ਐ ਵੀ ਇਹਨੂੰ ਸਪੋਰਟ ਕਰ ਦੋ ਵੀ ਕਾਂਗਰਸ ਵਾਲਾ ਬਣੇ ਮਤਲਬ ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ ਵੋਟ ਸਿਰਫ ਬੋਲਣੀ ਚਾਹੀਦੀ ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਛੁੱਟ ਗਿਆ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਐ ਬੈਲਟ ਪੇਪਰ ਸਿਸਟਮ ਐ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਬੰਦਾ ਉੱਥੇ ਜਾਂਦਾ ਹੈ ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਹੈ ਦੀ ਮੰਗ ਨਾਲ ਆਪਣਾ ਚੱਲੀ ਆ ਰਹੀ ਹੈ ਬੈਲੈਂਸ ਦੀ ਪਰ ਬੈਲੈਂਸ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਹਾਂ ਦੇਖੋ ਸਾਡੀ ਇਲੈਕਸ਼ਨ ਨੂੰ ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਇਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲਿਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲਿਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿੱਤ ਪਾਣਗੇ ਜੇ ਇਹਹੀ ਸਿਸਟਮ ਰਿਹਾ ਕਿਉਂਕਿ ਹੌਲੀ-ਹੌਲੀ ਉਹ ਛੱਡ ਜਾਣਗੇ ਕਿਉਂ ਐਨਜੀਓ ਤੋਂ ਸਿਝਾਣਾ ਹੈ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਹ ਪਾਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦੋ 15000 ਰੋਟ ਲੈ ਲਓ ਮੈਂ ਕਿਉਂ ਦਵਾ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੋਨੇ 15 ਲੱਖ ਕਿਹਦੇ ਕੰਮ ਦਾ ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਹੀ ਉਹਨੂੰ ਖੋਲ ਕੇ ਵਾਣ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੀ ਪਹਿਲੀ 15000 ਵੋਟ ਤੁਹਾਡੀ ਆਉਗਾਂ ਬਾਅਦ ਚ ਗਿਣਤੀ ਹੋਈ ਜਾਵੇ ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜਿੰਦਗੀ ਜੇ ਅਪਣਾਣੀ ਹੈ ਹੁਣ ਇਹ ਕਹਿ ਰਹੇ ਹੋ ਬਈ ਜਿਹਨੇ ਕੀਤੇ ਸੀ ਉਹਨੇ ਪਾਲਿਸੀ ਬਣਾਈ ਕੋਈ ਕਿਸੇ ਤੁਹਾਡੇ ਉੱਪਰ ਹਾਂਜੀ ਤੁਹਾਡੇ ਵੱਲੋਂ ਕਾਰਵਾਈ ਕਰਨੀ ਚਾਹੀਦੀ ਸੀ ਉਸ ਸੰਬੰਧ ਦੇ ਉੱਪਰ ਕਾਹ ਦਾ ਚੱਲਦਾ ਕਿਸੇ ਹੋਰ ਮੈਡੀਕਲ ਬੰਦੇ ਕੋਲ ਜਾ ਕੇ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮਨਾ ਕਰਤਾ ਉਹ ਕਿਸੇ ਹੋਰ ਨੂੰ ਹਾਂ ਦਾ ਕੀਤਾ ਹੋਵੇ ਉਨ ਮੈਂ ਮੈਨੂੰ ਕੀ ਪਤਾ ਕਿ ਦੇਖੋ ਲਿਆ ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ ਕਾਉਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ ਕੋਈ ਹੋ ਸਕਦਾ ਕੁਛ ਵੀ ਕਰ ਸਕਦੇ ਜਿਸ ਅਸਾਂ ਨਾਲ ਲਏ ਹੈ ਤਾਂ ਕੁਛ ਵੀ ਹੋ ਸਕਦਾ ਹੋ ਸਕਦਾ ਹੈ ਮਰਿਆਂ ਚੋਂ ਕੋਈ ਜ਼ਿਆਦਾ ਵੋਟਾਂ ਲੈ ਜੀ ਮੇਰਾ ਨਾਮ ਗੁਰਪ੍ਰੀਤ ਹੋਇਆ ਤੁਹਾਡੇ ਨਾਲ ਮੇਰਾ ਨਾਮ ਗੁਰਪ੍ਰੀਤ ਕੋਰ ਹੈ ਮੈਂ ਇੱਥੇ ਅਜੀਤਨਗਰ ਦੀ ਵਸਨੀਕ ਆ ਤੇ ਮੇਦੀ ਜਿਹੜੀ ਵੋਟ ਹੈ ਸਾਡੀ ਫੈਮਿਲੀ ਦੀ ਵੋਟ ਸਿੰਧਰ ਸਿੰਘ ਸ਼ੈਲੀ ਨੂੰ ਪਈ ਸੀ ਪਰ ਮੇਰੇ ਸਸੂ ਜੀ ਦੀ ਡੈਥ ਹੋ ਗਈ ਹੈ 2 ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀ ਪਰ ਉਹਨਾਂ ਦੀ ਵੋਟ ਵੀ ਅ ਭੁਗਤੀ ਹੋਈ ਹੈ ਉਹਦੀ ਅਸੀਂ ਮੰਗ ਕਰਦੇ ਹਾਂ ਕਿ ਉਹ ਜਾਲੀ ਵੋਟ ਕਿਉਂ ਭੁਗਤੀ ਹੈ ਜਦ ਕਿ ਸਰ ਕੋ ਸਰਟੀਫਿਕੇਟ ਵੀ ਹੈਗਾ ਤੇ ਫਿਰ ਉਹਨਾਂ ਦੀ ਜਾਲੀ ਵੋਟ ਕਿਸ ਤਰ੍ਹਾਂ ਪਈ ਕਿਸ ਤਰ੍ਹਾਂ ਪਤਾ ਕਿੱਥਾ ਲੱਗਦਾ ਸਾਨੂੰ ਵੈਰੀਫਿਕੇਸ਼ਨ ਕੀਤੀ ਜਦੋਂ ਤੇ ਉਦੋਂ ਪਤਾ ਲੱਗਿਆ ਕਿ ਵੋਟ ਪਈ ਹੋਈ ਹੈ ਉਹਨਾਂ ਦੀ ਫਿਰ ਮੰਗ ਕੀ ਕਰਦੇ ਹੁਣ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਕਾਰਵਾਈ ਕਾਰਵਾਈ ਅਸੀਂ ਕਰਦੇ ਆ ਕਿ ਮਤਲਬ ਜਿਹੜੀ ਮੰਗ ਕਰਦੇ ਵੀ ਜਿਹੜਾ ਸਹੀ ਆ ਉਹ ਵੀ ਕੀ ਵੀ ਆ ਲ ਬੀਲਾ ਬੀਨੋ ਕਾਰਵਾਈ ਕਰਨ ਤੇ ਉਹ ਵੈਰੀਫਿਕੇਸ਼ਨ ਕਰਨ ਤੇ ਉਹਦਾ ਨਾ ਕੀਤਾ ਵੀ ਸਾਨੂੰ ਜੋ ਇਨਸਾਫ ਦੇਣ ਹਾਂ ਇਹ ਜਿਹੜੇ ਰਾਹੁਲ ਗਾਂਧੀ ਜੀ ਦੇ ਮਹਿਮ ਚਲਾਈਏ ਮਤਲਬ ਇਸਾ ਵੋਟ ਚੋਰ ਗੱਦੀ ਛੋੜ ਉਹਦੇ ਤਹਿਤੀ ਮੈਡਮ ਦਾ ਮੈਨੂੰ ਪਰਸੋ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ 4-5-6 ਮਹੀਨਿਆਂ ਤੋਂ ਬਹੁਤ ਜ਼ਿਆਦਾ ਸਰਕਾਰ ਦੇ ਚੱਕਰ ਘਟਦੇ ਪਏ ਐ ਐਸਟੀਐਮ ਸਾਹਿਬ ਦੇ ਡੀਸੀ ਸਾਹਿਬ ਦੇ ਤਾਂ ਕਿ ਜਦੋਂ ਇਲੈਕਸ਼ਨ ਹੋਈ ਸੀ ਉਦੋਂ 1 ਵੀਕ ਅਸੀਂ ਸਾਰਾ ਮੈਮ ਨੇ ਮੈਂ ਅਸੀਂ ਸਾਰਾ ਇੱਕ ਬੂਤਰਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਬੱਚੇ ਬਰੌਡ ਗਏ ਹੋਏ ਆ ਜਿਨ੍ਹਾਂ ਦੀ ਫੈਮਲੀਆਂ ਨੇ ਐਫੀਡੇਵਿਟ ਦਿੱਤੇ ਕਿ ਬੱਚੇ ਸਾਡੇ ਪਿਛਲੇ 10-15 ਸਾਲ ਤੋਂ 15-15 ਸਾਲ ਤੋਂ ਨਹੀਂ ਆਏ ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ ਇਦੋਂ ਪ੍ਰੈਜ਼ਾਈਡਿੰਗ ਅਫਸਰ ਕੋ ਅਸੀਂ ਲਿਸਟ ਲਈ ਉਹਦੇ ਦੇਖਿਆ ਅਸੀਂ ਆਪਸੇ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਇਹਦੇ ਤੇ ਤਿੰਨ ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇਤੇ ਇਲੈਕਸ਼ਨ ਵਾਲੇ ਦਿਨ ਜਿਤਾਤਾ ਸਾਰੇ ਢੋਲ ਵੱਜ ਗਏ ਸਾਰੇ ਸੇਰੇ ਪੈ ਗਏ ਤੇ ਜਦੋਂ ਅਸੀਂ ਸਰਟੀਫਿਕੇਟ ਲੈਣਗੇ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਨਾਲ ਹਾਰ ਗਏ ਹੋ ਤੇ ਉਸ ਟਾਈਮ ਇੰਨਾ ਕ ਜਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਟੀਐਮ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ ਮੈਂ ਫਿਰ ਮੈਮ ਨਾਲ ਗੱਲ ਕੀਤੀ ਮੈਮ ਕਹਿੰਦੇ ਤੁਸੀਂ ਇਹ ਸਾਰਾ ਸਿੱਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ ਜਿਹੜਾ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ ਫਿਰ ਪ੍ਰਧਾਨ ਸਾਹਿਬ ਰਾਏ ਵਡੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਅੱਜ ਕੰਪਲੇਂਟ ਲੈਣ ਨੂੰ 9 ਮਹੀਨੇ ਹੋ ਚੱਲੇ ਆ 9 ਮਹੀਨੇ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਆਂ ਡੀਸੀ ਸਾਹਿਬ ਕੋਈ ਕਾਰ ਹੈ ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ ਬਹੁਤ ਜ਼ੋਰ ਲੱਗੇ ਸਾਡੀ ਕਾਂਗਰਸ ਪਾਰਟੀ ਨੇ ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਟੀਐਮ ਸਾਹਿਬ ਨੂੰ ਦੇ ਦਿੱਤਾ ਹੁਣ ਐਸਡੀਐਨ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਆਂ ਕਿ ਅਗਰ ਉਹ ਰਿਕਾਰਡ ਖੁੱਲ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਕੋਸ਼ਿਸ਼ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰ ਵਧ ਜਾਣਾ ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਮੇਅਰ ਆ ਉਹ 24 ਸੀਟਾਂ ਉਹਨਾਂ ਕੋ ਸਾਡੇ ਕੋ 42 ਇੰਨਾ ਤੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨੇ ਲੈਣਾ ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਦੇ ਕਥਨੀ ਚ ਫਰਕ ਸੀ ਹੁਣ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁਕਰ ਗਏ ਜੀ ਮੈਂ ਕਹਾਂ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁਕਰ ਗਏ ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ ਕੱਲ ਮੈਂ ਕਾਫਲਾ ਦੇਖਦਾ ਪਿਆ ਹ ਭਗਵੰਤ ਮਾਨੰਦ ਜੀ ਦਾ 151 ਗੱਡੀਆਂ ਉਹਨਾਂ ਦੇ ਨਾਲ ਸੀ 151 ਮਗਣੀਆਂ ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ ਪਰ ਇਹ ਦੇਖੋ ਲੋਕ ਸਾਫ ਸਮਝਦਾਰ ਆਇਆ ਅਸੀਂ ਹੁਣ ਰੋਜ ਦੇ ਰੋਜ ਬਿਨ ਨਗਾ ਮੈਂ ਮੈਂ ਸਾਡੀ ਪੂਰੀ ਟੀਮ ਅਸੀਂ ਗਲੀਆਂ ਗਲੀਆਂ ਫਿਰਦਾ ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ ਇਹ ਅਧਿਕਾਰ ਦਾ ਸਾਰੇ ਦਾ ਕਹਾਨ ਹੈ ਤੁਸੀਂ ਦੇਖੋ ਇੱਕ ਇੱਕ ਕਬੂਤੇ 3300 ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੋਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ ਇਸ ਪਰਿਵਾਰ ਮੈਡਮ ਸਿੱਧਾ ਹੋਣਾਂ ਦੇ ਇਲੈਕਸ਼ਨ ਆਣ ਆਲੀ ਹੈ ਇਹਨ ਮੰਨ ਲਓ ਕੱਲ ਨੂੰ ਇੱਕ ਇਹ ਕਿ ਬੂਤੇ ਇੰਨੇ ਵੋਟਾਂ ਝਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਨਪਸੰਦ ਲੀਡਰ ਕਿਤਰਾ ਅੱਗੇ ਆਣਗੇ ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਹੀ ਨਹੀਂ ਰਿਹਾ ਫਿਰ ਤੇ ਸਿੱਧਾ ਇਹਨਾਂ ਨੂੰ ਡਿਕਲੇਅਰ ਕਰ ਦੋ ਜਿਹਦਾ ਯੋਗ ਹੈਗਾ ਉਹਨੂੰ ਡਿਕਲੇਅਰ ਕਰ ਦੋ ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜਿਨ੍ਹਾਂ ਨੇ ਜੋ ਸਾਡੀ ਡਿਊਟੀਆਂ ਲਗਾਈਆਂ ਐ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਿਹਾ ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਐ ਇਸ ਚੀਜ਼ ਨੂੰ ਇੱਕ ਬੂਤ ਹੈ ਕਿ ਜੇ ਤਿੰਨ ਤਿੰਨ ਸੌ ਵੋਟ થી ਮਰੇ ਬੰਦਿਆਂ ਦੀ ਬਾਹਰ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਦੀ ਜਿੱਤ ਕਿਦਾਂ ਸਕਦੇ ਹੋ ਫਿਰ ਲੋਕਾਂ ਦੀ ਚੁਆਇਸ ਹੈ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦੋ ਵੀ ਜਿਹਦਾ ਯੋਰ ਹੈ ਡੰਡਾ ਹੈਗਾ ਉਹਦਾ ਹੀ ਰਾਜ ਹੈਗਾ ਸਿਰਫ ਹਾਂ ਨਾਮਿਨੇਟ ਕਰ ਦੋ ਹਾਂ ਵੀ ਲੱਗੇਗੀ ਅਸੀਂ ਜਿਹੜੀਆਂ ਵੋਟਾਂ ਕਟਾਂਗੇ ਉਹ ਪ੍ਰਸ਼ਾਸਨ ਜਿਹੜਾ ਉਸ ਵੱਡੀ ਲਿਸਟ ਹੈਗੀ ਆ ਉਹਨੂੰ ਹੀ ਅਗਲੇ ਪਾਸੇ ਬਾਅਦ ਚ ਅਪਲਾਈ ਕਰੇ ਕਿਉਂਕਿ ਲਾਸਟ ਉੱਤੇ ਜਦੋਂ ਜਾ ਕੇ ਲਿਸਟ ਆਉਂਦੀਆਂ ਉਸ ਟਾਈਮ ਤੇ ਉਹ ਲਿਸਟ ਆ ਜਾਂਦੀ ਹੈ ਜਿਹੜੀਆਂ ਲਿਸਟਾਂ ਅਸੀਂ ਬਣਾ ਕੇ ਦਿੱਤੀਆਂ ਦੀ ਉਹ ਲਿਸਟਾਂ ਹੁੰਦੀਆਂ ਨਹੀਂ ਇਹ ਤੇ ਪ੍ਰਸ਼ਾਸਨ ਦਾ ਕੰਮ ਆਣਾ ਜੀ ਅਸਲ 'ਚ ਉਹਨਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ ਵੀ ਮਰੇ ਬੰਦੇ ਦੀ ਇੰਨੀਆਂ ਪਵਾਨੀਆਂ ਬਾਹਰ ਵਾਲੇ ਇੰਨੇ ਬਣੇ ਲਿਸਟਾਂ ਹੀ ਉਹ ਆਉਂਦੀਆਂ ਹੁਣ ਇੱਕ ਬੰਦਾ ਮੰਨ ਲਓ ਛੇ ਪੂਤਾ ਤੇ ਘੁੰਮ ਰਿਹਾ ਕਿਹੜੀ ਕਿਹੜੀ ਵੋਟ ਰੋਕੇਗਾ ਉਹ ਨਹੀਂ ਰੋਕ ਸਕਦਾ ਵੋਟ ਲੱਗਦਾ ਕਿ ਵੱਖ-ਵੱਖ ਪੂਥਾਂ ਅੰਦਰ ਟੀਮ ਬਣਾ ਕੇ ਲਗਾਈ ਜਾਏਗੀ ਜਿਉਂ ਨਾਲ ਮੈਂ ਕਹਿੰਦਾ ਦੇਖੋ ਤੁਸੀਂ ਮੈਂ ਇੱਕ ਪੂਤਾ ਦਾ ਜੇ ਸਰਵੇ ਕੀਤਾ ਤੇ ਇੰਨੀ ਵੋਟ ਨੇ ਇਕ ਲਈਏ ਤੇ ਅਸੀਂ 177 ਦਾ ਕੰਮ ਕਰਨਾ ਹੋਣ ਅੱਗੇ ਜੇ ਮੈਂ ਇਹਨਾਂ ਇਲੈਕਸ਼ਨ ਲੈਣ ਦੀ 173 ਦੇ ਅਧਾਰ ਕਾਰਡ ਅੱਜ ਕੱਲ੍ਹ ਆਨਲਾਈਨ ਆਇਆ ਮੋਬਾਈਲ ਤੇ ਸਿਸਟਮ ਵੋਟ ਲਿੰਕ ਮੇਰੇ ਸਾਹਮਣਾਂ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਟੈਕਨੋਲੋਜੀ ਇੰਨੀ ਫਾਸਟ ਹੋ ਗਈ ਆ ਤੁਸੀਂ ਸਕੈਨ ਸਕੈਨਰ ਆ ਗਏ ਹੋ ਅੱਜ ਕੱਲ੍ਹ ਆ ਚੀਜ਼ ਤੇ ਤੁਹਾਡੇ ਵੋਟ ਸਕੈਨਰ ਨੂੰ ਚਾਹੀਦਾ ਵੋਟ ਸਕੈਨ ਕਰੋ ਪਤਾ ਲੱਗ ਜਾਏ ਵੀ ਬੰਦਾ ਸਹੀ ਅਧਾਰ ਕਾਰਡ ਦੀ ਵੀ ਲੋੜ ਨੇਗੀ ਬਸ ਇਹ ਚੀਜ਼ਾਂ ਲੈ ਕੇ ਨਹੀਂ ਆਣਾ ਚਾਹੁੰਦੇ ਇਹ ਲੋਕ ਤੁਸੀਂ ਇੱਕ ਸਕੈਨਰ ਤੇ ਇੰਸਟਾਗ੍ਰਾਮ ਤੇ ਆ ਜਾਂਦਾ ਫੇਸਬੁੱਕ ਤੇ ਆ ਜਾਂਦਾ ਤੁਹਾਡੇ ਪੈਸੇ ਇੱਧਰ ਉੱਧਰ ਕਰੋਨਾ ਰੁਪਏ ਇੱਧਰ ਉੱਧਰ ਤੇ ਵੋਟ ਨਹੀਂ ਸਕੈਨਰ ਤੇ ਆ ਸਭ ਕੁਝ ਆ ਸਕਦਾ ਪਰ ਇਹਨਾਂ ਚੋਰਾਂ ਦਾ ਰਾਜ ਚੱਲਦਾ ਪਿਆ ਇਸ ਵੇਲੇ ਪਰ ਇਸ ਵੇਲੇ ਜੋ ਰਾਹੁਲ ਗਾਂਧੀ ਜੀ ਨੇ ਮਹਿੰਮ ਚਲਾਈ ਹੈ ਅਸੀਂ ਮੈਡਮ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਦੇ ਪਏ ਆ ਤੇ ਹੋ ਸਕਦਾ ਹੈ ਪਰਮਾਤਮਾ ਭਲੀ ਕਰੇਗਾ ਤੇ ਅਗਲੀ ਕਾਂਗਰਸ ਪਾਰਟੀ ਹੀ ਜਿੱਤ ਹੋਏਗੀ ਤੇ ਦੇਖੋ ਬਹੁਤ ਵਸੀਅਮ ਕਾਂਗਰਸ ਪਾਰਟੀ ਦਾ ਬਣੇਗਾ ਠੀਕ ਹੈ